ਕਰਨ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਆ, ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਕਿੱਪ ਨਹੀਂ ਕਰਨਾ। ਕੱਲੀ ਕੱਲੀ ਗੱਲ ਦੱਸਦਾ ਤੁਹਾਨੂੰ ਕੀ ਹੋਊਗਾ ਤੇ ਕੀ ਹੋਣ ਵਾਲਾ ਗਾ, ਇਹਦੇ ਵਿੱਚ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆ ਰਿਹਾ ਗਾ, ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਸਾਰਿਆਂ ਨੂੰ ਪਤਾ ਕਿ ਕਰਨ ਮਾਮਲਾ ਜਿਹੜਾ ਕਿ ਕਰੀਬ ਅੱਜ ਵੀਹ ਪੱਚੀ ਦਿਨ ਹੋ ਗਏ ਕਿ ਜਿਹੜਾ ਹਾਈ ਕੋਰਟ ਦੇ ਵਿੱਚ ਚੱਲਿਆ ਗਿਆ ਮਾਮਲਾ, ਤੇ ਇੱਕ ਜਿਹੜੀ ਗਲਤੀ ਕੀਤੀ ਹੈ ਕਰਨਲ ਪਰਿਵਾਰ ਨੇ, ਉਹ ਵੀ ਤੁਹਾਨੂੰ ਦੱਸ ਦਿਆਂ ਕਿ ਕੀ ਗਲਤੀ ਕਰ ਲਈ ਵੱਡੀ। ਹੁਣ ਐਡਾ ਸੰਘਰਸ਼ ਹੋਇਆ, ਧਰਨੇ ਲੱਗੇ, ਮੁਜ਼ਾਹਰੇ ਹੋਏ, ਭਗਵੰਤ ਮਾਨ ਨੂੰ ਮਿਲ ਕੇ ਆਈ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਤੇ ਮੀਡੀਆ 'ਚ ਆ ਕੇ ਵਧਾਈ ਦਿੱਤੀ ਕਿ ਸਾਡੀ ਭਗਵੰਤ ਮਾਨ ਨੇ ਗੱਲ ਸੁਣ ਲਈ ਤੇ ਸਾਨੂੰ ਇਨਸਾਫ ਜਿਹੜਾ ਅੱਜ ਛੇ ਵਜੇ ਤੱਕ ਹੀ ਮਿਲ ਜਾਊਗਾ। ਬੜੀਆਂ ਆਸਾਂ ਤੇ ਉਮੀਦਾਂ ਉਸ ਪਰਿਵਾਰ ਨੂੰ ਜਾਗੀਆਂ ਸੀ ਪੰਜਾਬ ਸਰਕਾਰ ਤੋਂ, ਪਰ ਜਦੋਂ ਸ਼ਾਮ ਦੇ ਛੇ ਵਜੇ ਆ, ਸੱਤ ਵਜੇ ਦੇ, ਅੱਠ ਵਜੇ ਆ, ਦੂਸਰਾ ਦਿਨ ਚੜ੍ਹ ਜਾਂਦਾ ਗਾ ਤੇ ਕੋਈ ਪਰਿਵਾਰ ਨੂੰ ਟੱਲੀ ਟੱਲੀ ਘੰਟੀ ਕੁਛ ਨਹੀਂ ਖੜਕਦਾ। ਪਰਿਵਾਰ ਨਿਰਾਸ਼ਾ ਦੇ ਵਿੱਚ ਹੁੰਦਾ ਗਾ, ਫਿਰ ਹਾਈ ਕੋਰਟ ਦਾ ਦਰਵਾਜ਼ਾ ਫਿਰ ਖੜਕਾਉਂਦਾ ਗਾ, ਜਿੱਥੇ ਕਿ ਪਰਿਵਾਰ ਲਗਾਤਾਰ CBI ਦੀ ਮੰਗ ਕਰ ਰਿਹਾ ਸੀ। ਹੁਣ ਆਪਾਂ ਹਾਈ ਕੋਰਟ ਤੇ ਕਿਸੇ ਵੀ ਕੋਰਟ ਤੇ ਟਿੱਪਣੀ ਤਾਂ ਨਹੀਂ ਕਰ ਸਕਦੇ, ਪਰ ਇੱਕ ਗੱਲ ਇੱਥੇ ਸੋਚਣ ਵਾਲੀ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੁੱਦਾ ਉੱਥੇ ਲੈ ਜਾਵਾਂ। ਤੇਰਾਂ ਤਰੀਕ ਨੂੰ ਜਿਹੜਾ ਤੇਰਾਂ ਮਾਰਚ ਨੂੰ ਇੱਕ ਐਨਕਾਊਂਟਰ ਕੀਤਾ ਜਸਪ੍ਰੀਤ ਸਿੰਘ ਦਾ। ਹੁਣ ਸੂਤਰਾਂ ਦੇ ਮੁਤਾਬਕ ਜਿਹੜੀ ਇਹ ਖਬਰ ਆ ਕਿ ਉਹ ਜਿਹੜਾ ਫੇਕ ਐਨਕਾਊਂਟਰ ਕੀਤਾ, ਉਸ ਫੇਕ ਐਨਕਾਊਂਟਰ ਦੇ ਵਾਸਤੇ ਜਿਹੜਾ ਕਿ ਸਰਕਾਰ ਵੱਲੋਂ ਇਹਨਾਂ ਚਾਰਾਂ ਇੰਸਪੈਕਟਰਾਂ ਨੂੰ ਦਸ ਦਸ ਲੱਖ ਰੁਪਈਆ ਤੇ ਡੀਐਸਪੀ ਦਾ ਰੈਂਕ ਦੇ ਜਿਹੜੇ ਅਹੁਦਿਆਂ ਦੀ ਇਹਨਾਂ ਨੂੰ ਜਿਹੜੀ ਫੀਤੀਆਂ ਜਿਹੜੀਆਂ ਲੱਗ ਗਈਆਂ। ਐਂ ਨੱਬੇ ਬਾਨਵੇਂ ਦਹਾਕੇ ਵਿੱਚ ਲੱਗਦੀਆਂ ਸੀ ਕਿ ਜਿਹੜੀ ਤੁਹਾਨੂੰ ਮੈਂ ਪਹਿਲਾਂ ਇੱਕ ਵੀਡੀਓ ਸੁਣਾ ਕੇ ਹਟਿਆ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਮਰਾ ਨੰਗਲ ਨੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ, ਉਹਨੂੰ ਵੀ ਜਿਹੜਾ ਜਲਦੀ ਹੋਣਾ ਸਜ਼ਾ ਹੋਣ ਵਾਲੀ ਆ। ਇਹੀ ਹਾਲ ਜਿਹੜਾ ਅੱਜ ਹੋਣ ਲੱਗਿਆ ਗਾ। ਉਹਨਾਂ ਅਫਸਰਾਂ ਵੱਲੋਂ ਫਿਰ ਕਰਨਲ ਪਰਿਵਾਰ ਨੂੰ ਕਿਹਾ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ ਤੇ ਫਿਰ ਤੁਹਾਨੂੰ ਪਤਾ ਕਿ ਕੀ ਕੀ ਕੁਝ ਹੋਇਆ। ਫਿਰ ਫੌਜ ਵੀ ਸਿੱਧੀ ਹੋਈ ਆ ਕਿ ਤੁਹਾਨੂੰ ਕੁਪਵਾੜਾ ਜਾਂ ਹੋਰ ਥਾਵਾਂ ਤੇ ਲੈ ਕੇ ਚੱਲਦੇ ਆ, ਫਿਰ ਦੱਸਦੇ ਆ ਕਿ ਐਨਕਾਊਂਟਰ ਕਿਵੇਂ ਹੁੰਦੇ ਆ। ਤੁਸੀਂ ਇੱਕ ਇੱਕ ਐਨਕਾਊਂਟਰ ਕਰਕੇ ਜਿਹੜਾ ਹਵਾ ਮਾਰ ਰਹੇ ਹੋ। ਇਹ ਗੱਲ ਜਿਹੜਾ ਫੌਜ ਦੇ ਅਧਿਕਾਰੀਆਂ ਨੇ ਕਹੀ, ਜੋਸ਼ੀਲੇ ਭਾਸ਼ਣ ਦਿੱਤੇ। ਪਰ ਇੱਕ ਇੱਕ ਗੱਲ ਸਾਹਮਣੇ ਨਿਕਲ ਕੇ ਇਹ ਆਈ ਆ ਕਿ ਫੌਜ ਪਿੱਛੇ ਕਿਉਂ ਨਹੀਂ ਖੜੀ, ਵੱਡਾ ਰੀਜਨ ਆ ਤੇ ਵੱਡਾ ਕਾਰਨ ਆ, ਤੇ ਸੈਂਟਰ ਸਰਕਾਰ ਕਿਉਂ ਨਹੀਂ ਖੜੀ। ਆਖਰ ਜੇਕਰ ਪਰਿਵਾਰ ਲਗਾਤਾਰ ਵੀਹ ਬਾਈ ਦਿਨਾਂ ਤੋਂ ਇੱਕੋ ਮੰਗ ਤੇ ਅੜਿਆ ਸੀ ਕਿ CBI ਜਿਹੜੀ ਜਾਂਚ ਹੋਣੀ ਚਾਹੀਦੀ ਆ। ਬੇਸ਼ੱਕ ਪੰਜਾਬ ਸਰਕਾਰ ਨੇ ਆਪਣੀ ਸਿੱਟ ਬਣਾਈ ਸੀ, ਕਿ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਸਿੱਟ ਮਨਜ਼ੂਰ ਨਹੀਂ, ਤੇ ਉਸ ਤੋਂ ਬਾਅਦ ਜਿਹੜਾ ਕੇਸ ਆ ਉਹ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ। ਹਾਈ ਕੋਰਟ ਵੱਲੋਂ ਜਿਹੜਾ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਨੇ CBI ਦੀ ਮੰਗ ਕੀਤੀ ਤੇ ਹਾਈ ਕੋਰਟ ਕਹਿੰਦਾ ਕਿ ਚੰਡੀਗੜ੍ਹ ਨੂੰ ਜਿਹੜੀ ਇਹ ਟਰਾਂਸਫਰ ਕਰ ਦਿੰਦੇ ਆ, ਚੰਡੀਗੜ੍ਹ ਇੱਕ ਪੁਲਿਸ ਆ ਜਿਹੜੀ ਉਹ ਸਿੱਟ ਬਣਾਵੇਗੀ ਡੀਜੀਪੀ ਦੇ ਥੱਲੇ ਤੇ ਉਹ ਸਿੱਟ ਕੰਮ ਕਰੇਗੀ। ਉਹ ਸਿੱਟ ਪੰਜ ਮੈਂਬਰੀ ਬਣਦੀ ਹੈ, ਤਿੰਨ ਮੈਂਬਰੀ ਬਣਦੀ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਉਹਦੇ ਵਿੱਚ ਕਹਿੰਦੇ ਪੰਜਾਬ ਪੁਲਿਸ ਦਾ ਕੋਈ ਵੀ ਜਿਹੜਾ ਮੁਲਾਜ਼ਮ ਸ਼ਾਮਲ ਨਹੀਂ ਹੋਵੇਗਾ। ਹੁਣ ਚੰਡੀਗੜ੍ਹ ਕਹਿੰਦੇ ਵੀ ਇਹ ਸਿੱਟ ਆ ਜਿਹੜੀ ਕੰਮ ਕਰੂਗੀ। ਹੁਣ ਇੱਥੇ ਮੈਂ ਤੁਹਾਨੂੰ ਤੁਹਾਨੂੰ ਦੱਸਣਾ ਚਾਹੁੰਦਾ, ਬੇਸ਼ੱਕ ਹਾਈ ਕੋਰਟ ਨੇ ਵੱਲੋਂ ਇਹ ਪਰਿਵਾਰ ਅੱਜ ਖੁਸ਼ ਆ, ਪਰ ਇੱਥੇ ਦੋ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇੱਕ ਤਾਂ ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਵੱਡੀ ਰਾਹਤ ਮਿਲ ਗਈ ਇਸ ਸਿੱਟ ਦੇ ਬਣਾਉਣ ਦੇ ਵਾਸਤੇ, ਕਿਉਂਕਿ ਇੱਕ ਤਾਂ ਬੌਂਡ ਚਾਰ ਮਹੀਨਿਆਂ ਦਾ ਟਾਈਮ ਆ ਜਿਹੜਾ ਬੌਂਡ ਉਹ ਕੀਤਾ ਗਿਆ। ਹੁਣ ਚਾਰ ਮਹੀਨੇ ਸਸਪੈਂਡ ਨਹੀਂ ਕਰ ਸਕਦੇ, ਬਹਾਲ ਹੋ ਜਾਣਗੇ, ਉਹਨਾਂ ਨੂੰ ਨੌਕਰੀ ਤੋਂ ਉਤਾਰਿਆ ਨਹੀਂ ਗਿਆ। ਦੂਸਰੀ ਗੱਲ ਇਹ ਆ, ਜਿਹੜਾ ਉਹ ਫੇਕ ਐਨਕਾਊਂਟਰ ਕੀਤਾ ਜਾਂ ਹੋਰ ਕੀਤੇ ਆ, ਜਾਂ ਉਸੇ ਦਿਨ ਕਿੰਨੀਆਂ ਐਫ ਆਈ ਆਰ ਜਿਹੜੀਆਂ ਦਾਖਲ ਕੀਤੀਆਂ ਨੇ ਜਾਂ ਕੱਟੀਆਂ ਨੇ, ਕਿਹਦੇ ਕਿਹਦੇ ਉੱਤੇ ਕੀ ਕੁਝ ਹੋਇਆਗਾ। ਜੇਕਰ ਇਹ CBI ਨੂੰ ਜਿਹੜਾ ਇਹ ਕੇਸ ਚੱਲਿਆ ਜਾਂਦਾ ਤਾਂ ਪੁਲਿਸ ਵਾਲਾ ਕੋਈ ਵੀ ਨਹੀਂ ਬਚਣਾ ਸੀ। ਬਾਰਾਂ ਦੇ ਬਾਰਾਂ ਪੁਲਿਸ ਵਾਲੇ ਉਹ ਟੰਗੇ ਜਾਣੇ ਸੀ, ਐਸਐਸਪੀ ਨਾਨਕ ਸਿੰਘ ਟੰਗਿਆ ਜਾਣਾ ਸੀ। ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਮਨਸਾ ਸੀ, ਜਿਨ੍ਹਾਂ ਦੇ ਪਿੱਛੇ ਮੰਤਰੀ ਸੀ, ਏਡੀ ਸੀ, ਡੀਜੀਪੀ ਸੀ, ਕੌਣ ਕੌਣ ਸੀ, ਜਾਂ ਫਿਰ ਪੂਰੀ ਸਰਕਾਰ ਖੜੀ ਸੀ, ਤਾਂ CBI ਨੇ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਸੀ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ CBI ਜਿਹੜੀ ਕਿ ਲਗਾਤਾਰ ਜਿਹੜੇ ਕਿ ਤੀਹ ਤੀਹ ਉਨੱਤੀ ਉਨੱਤੀ ਸਾਲ ਤੋਂ ਜਿਹੜੇ ਮਾਮਲੇ ਨੇ ਉਹ ਸਾਰਿਆਂ ਨੂੰ ਟੰਗਿਆ ਜਾ ਰਿਹਾ, ਕਿਸੇ ਨੂੰ ਫਾਹੇ ਲਾ ਰਿਹਾ, ਕਿਸੇ ਨੂੰ ਉਮਰ ਕੈਦਾਂ। ਇਸੇ CBI ਅਦਾਲਤ ਵੱਲੋਂ ਸੌਦਾ ਸਾਧ ਨੂੰ ਜਿਹੜੀ ਕਿ ਦੋ ਕਾਤਲ ਤੇ ਬਲਾਤਕਾਰ ਦੇ ਮਾਮਲੇ ਦੇ ਵਿੱਚ ਵੀਹ ਵੀਹ ਸਾਲੀ ਸੁਣਾਈ ਸੀ। ਪਰਿਵਾਰ ਥੋੜ੍ਹੀ ਜਿਹੀ ਗਲਤੀ ਇਹ ਕਰ ਗਿਆ ਕਿ ਜਿਹੜਾ ਕਿ ਲਗਾਤਾਰ ਇੱਕ ਮੰਗ ਤੇ ਅੜਿਆ ਹੋਇਆ ਸੀ, ਆਖਰ ਉਹ ਮਿੰਟਾਂ ਦੇ ਵਿੱਚ ਕਿਉਂ ਬਦਲ ਗਿਆ? ਉਹਨਾਂ ਨੇ ਬੇਨਤੀ ਕਰਨੀ ਸੀ ਹਾਈ ਕੋਰਟ ਨੂੰ ਕਿ ਸਾਨੂੰ ਅਸੀਂ ਮੰਨਦੇ ਹਾਂ ਕਿ ਤੁਹਾਡੀ ਕਹਿਣੀ ਗੱਲ ਬਿਲਕੁਲ ਠੀਕ ਆ, ਸਿੱਟ ਬਣਾਈ ਜਾਊ, ਪਰ ਉਹਨਾਂ ਸਿੱਟਾਂ ਦੇ ਵਿੱਚ ਇਹ ਦੋਸ਼ੀ ਜਿਹੜੇ ਨੇ, CBI ਦੀ ਇਨਕੁਆਇਰੀ ਜੇ ਹੁੰਦੀ ਆ ਤਾਂ ਉਹ ਫਿਰ ਜੜ੍ਹ ਤੋਂ ਲੈ ਕੇ ਤਹਿ ਤੱਕ ਜਾਂਦੇ ਆ ਕਿ ਭਾਈ ਕਿੰਨੇ ਵਜੇ ਤੁਸੀਂ ਆਏ, ਕਿਉਂ ਤੁਸੀਂ ਚਾਰੇ ਇੰਸਪੈਕਟਰ ਤੇ ਬਾਰਾਂ ਅੱਠ ਮੁਲਾਜ਼ਮ ਹੋਰ ਬਾਰਾਂ ਜਾਣੇ ਇੱਥੇ ਕੀ ਕਰਦੇ ਸੀ ਰਾਤ ਨੂੰ, ਕਿਹਦਾ ਤੁਸੀਂ ਐਨਕਾਊਂਟਰ ਕਰਕੇ ਆਏ ਸੀ, ਉਹ ਮੁੰਡਾ ਕਿੱਥੋਂ ਸੀ, ਕੀ ਸੀ, ਸਾਰੇ ਜੜ੍ਹ ਲੱਭ ਲੈਂਦੀ CBI।
ਤਾਂ ਫਿਰ ਇਹ ਪੁਲਿਸ ਮੁਲਾਜ਼ਮਾਂ ਤੇ ਵੱਡੀ ਗਾਜ ਡਿੱਗ ਸਕਦੀ ਸੀ। ਤੇ ਹੁਣ ਇੱਥੇ ਸਰਕਾਰ ਵੀ ਖੁਸ਼ ਆ, ਪੁਲਿਸ ਮੁਲਾਜ਼ਮ ਵੀ ਖੁਸ਼ ਆ ਤੇ ਪਰਿਵਾਰ ਵੀ ਖੁਸ਼ ਆ। ਕਹਿਣ ਦਾ ਭਾਵ ਕਿ ਜਿਹੜੀ ਬੇਸ਼ੱਕ ਤਿੰਨੇ ਜਣੇ ਇੱਥੇ ਖੁਸ਼ ਨੇ, ਪਰ ਉਸ ਸਿੱਟ ਦਾ ਜਿਹੜਾ ਇੱਕ ਚਾਰ ਮਹੀਨੇ ਦਾ ਟਾਈਮ ਬਾਉਂਡ ਕਰ ਦੇਣਾ ਬਹੁਤ ਲੰਬਾ ਟਾਈਮ, ਇੱਕ ਤਾਂ ਸਮਾਂ ਗਾ। ਦੂਸਰੀ ਗੱਲ ਇਹ ਆ, ਹੁਣ ਸੀਬੀਆਈ ਤੋਂ ਬਚ ਚੁੱਕੇ ਨੇ। ਜਿਹੜਾ ਉਹ ਮਾਮਲਾ ਗਾ ਉਹ ਹੁਣ ਕਰਨਲ ਪਰਿਵਾਰ ਬੇਸ਼ੱਕ ਕਹਿ ਰਿਹਾ, ਪਰ ਜਿੰਨਾ ਚਿਰ ਉਹਦਾ ਪਰਿਵਾਰ ਆ ਕੇ ਇਹ ਕੇਸ ਦਾਇਰ ਨਹੀਂ ਕਰਦਾ, ਸੀਬੀਆਈ ਦੇ ਵਿੱਚ ਦਾ ਮੰਗ ਨਹੀਂ ਕਰਦਾ, ਓਨਾ ਚਿਰ ਹੁਣ ਇਹ ਉਸ ਐਨਕਾਊਂਟਰ ਤੋਂ ਬਚ ਚੁੱਕੇ ਨੇ। ਇੱਕ ਵਾਰ ਇਹ ਜਿਹੜਾ ਫੇਕ ਐਨਕਾਊਂਟਰ ਕੀਤਾ ਸੀ, ਜੇਕਰ ਕਰਨਲ ਪਰਿਵਾਰ ਜਿਹੜਾ ਇੰਨਾ ਪੜ੍ਹਿਆ ਲਿਖਿਆ ਸਿਆਣਾ ਗਾ, ਕਿਤੇ ਨਾ ਕਿਤੇ ਖਤਾ ਖਾ ਜਾਂਦਾ ਗਾ, ਕਈ ਵਾਰੀ ਖਤਾ ਖਾਧਾ ਉਹਨਾਂ ਨੇ। ਜੇਕਰ ਹੁਣ ਕਰਨਲ ਦਾ ਪਰਿਵਾਰ ਅਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਉਸ ਪਰਿਵਾਰ ਦੇ ਨਾਲ ਜਾ ਕੇ ਮਿਲੇ, ਜਿਸ ਪਰਿਵਾਰ ਦਾ ਬਾਈ ਤੇਈ ਸਾਲਾਂ ਦਾ ਨੌਜਵਾਨ ਜਿਹੜਾ ਕੈਨੇਡਾ ਤੋਂ ਆਉਂਦਾ ਤੇ ਆ ਕੇ ਪੁਲਿਸ ਉਹਦਾ ਐਨਕਾਊਂਟਰ ਕਰ ਦਿੰਦੀ ਹੈ। ਇੱਕ ਬਹਾਨਾ ਲਿਆ ਜਾਂਦਾ ਕਿ ਇਸ ਨੇ ਇਹ ਬੱਚੇ ਨੂੰ ਅਗਵਾ ਕੀਤਾ ਸੀ, ਕਿਡਨੈਪ ਕੀਤਾ ਸੀ, ਤਾਂ ਜਾ ਕੇ ਇਹਦਾ ਐਨਕਾਊਂਟਰ ਕੀਤਾ ਜਾਂਦਾ। ਕੀ ਫਿਲਹਾਲ ਉਹਨਾਂ ਨੂੰ ਇਹ ਲੱਭ ਗਿਆ ਸੀ? ਉਹਨਾਂ ਨੇ ਜਿਹੜਾ ਛਾਪਾ ਮਾਰਿਆ ਕਿ ਭਾਈ ਇਸੇ ਤਿੰਨ ਬੰਦਿਆਂ ਵਿੱਚੋਂ ਇਸੇ ਨੇ ਫੜਿਆ ਬੱਚਾ, ਇਸੇ ਨੇ ਉਹਦਾ ਐਨਕਾਊਂਟਰ ਕਿਉਂ, ਦੂਸਰਿਆਂ ਦਾ ਕਿਉਂ ਨਹੀਂ ਕੀਤਾ ਗਿਆ? ਇਹ ਵੱਡੇ ਸਵਾਲ ਖੜ੍ਹੇ ਹੁੰਦੇ ਆਪਣੇ ਆਪ ਦੇ ਵਿੱਚ ਕਿ ਜਿਹੜਾ ਬੰਦਾ ਕੈਨੇਡਾ ਤੋਂ ਆਉਂਦਾ, ਜਿਹੜਾ ਉਹਨਾਂ ਦਾ ਖਾਸ ਰਿਸ਼ਤੇਦਾਰ ਆ, ਜਿਨ੍ਹਾਂ ਨੂੰ ਖਾਸ ਉਹਨਾਂ ਨੇ ਜਿਹੜਾ ਪੀ ਆਰ ਕੁੜੀ ਦਾ ਜਿਹੜਾ ਰਿਸ਼ਤਾ ਕਰਾਇਆ ਸੀ, ਜਾਣੀ ਕਿ ਇੱਕ ਲਵ ਮੈਰਿਜ ਦੀ ਤਰ੍ਹਾਂ ਸੀ, ਕਿ ਉਸੇ ਨੌਜਵਾਨ ਦਾ ਐਨਕਾਊਂਟਰ ਕਿਉਂ ਹੁੰਦਾ, ਦੂਜੇ ਕਿਵੇਂ ਬਚ ਜਾਂਦੇ ਆ, ਦੂਜੇ ਕਿਵੇਂ ਫੜੇ ਜਾਂਦੇ ਆ? ਇਹ ਵੱਡੇ ਸਵਾਲ ਨੇ। ਪਰ ਸਾਡੀ ਅੱਜ ਜਨਤਾ ਸੁੱਤੀ ਪਈ ਆ, ਸਾਡੀ ਅੱਜ ਕੌਮ ਸੁੱਤੀ ਪਈ ਆ। ਅੱਜ ਉਸ ਪਰਿਵਾਰ ਨੂੰ ਵੀ ਜਿਹੜਾ ਕਿ ਆਪਣੇ ਬੱਚੇ ਦੇ ਖਾਤਰ, ਦੇਖੋ ਮੈਂ ਪਹਿਲਾਂ ਵੀ ਕਹਿਣਾ, ਜਿਹੜਾ ਬੰਦਾ ਕ੍ਰਾਈਮ ਕਰਦਾ ਗਾ, ਚਾਹੇ ਉਹ ਬੱਚੇ ਚੁੱਕਣ ਦਾ ਹੋਵੇ, ਕਿਡਨੈਪ ਕਰਨ ਦਾ ਹੋਵੇ, ਚਾਹੇ ਕਿਸੇ ਨੂੰ ਮਾਰਨ ਦਾ ਹੋਵੇ, ਚਾਹੇ ਕੋਈ ਮਰਜ਼ੀ ਹੋਵੇ, ਚਾਹੇ ਕੋਈ ਚਿੱਟਾ ਵੇਚਦਾ, ਚਾਹੇ ਜੋ ਵੀ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਕਾਨੂੰਨ ਮੁਤਾਬਕ ਹੋਣੀ ਚਾਹੀਦੀ ਆ। ਪਰ ਇਹ ਤੁਹਾਡੇ ਕੋਲੇ ਕੀ ਰਾਈਟ ਆ, ਤੁਹਾਡੇ ਕੋਲੇ ਕੀ ਅਧਿਕਾਰ ਆ ਕਿ ਤੁਸੀਂ ਫਲਾਨੇ ਦਾ ਐਨਕਾਊਂਟਰ ਕਰਦੇ ਹੋ, ਧਮਕੇ ਦਾ ਕਰਦੇ ਹੋ, ਗੋਲੀਆਂ ਮਾਰ ਕੇ, ਜਿਵੇਂ ਨੱਬੇ ਬਾਨਵੇਂ ਦਹਾਕੇ ਵਿੱਚ ਪਹਿਲਾਂ ਕਰਦੇ ਰਹੇ ਸੀ, ਉਹੀ ਹਾਲ ਅੱਜ ਆ। ਆਖਰ ਜੇ ਉਸ ਪਰਿਵਾਰ, ਜਸਪ੍ਰੀਤ ਸਿੰਘ ਦਾ ਪਰਿਵਾਰ ਸੀਬੀਆਈ ਇਨਕੁਆਇਰੀ ਖੋਲ੍ਹ ਦੇਵੇ ਤਾਂ ਫਿਰ ਸਾਰਾ ਪਤਾ ਲੱਗ ਜਾਊਗਾ, ਜਿਨ੍ਹਾਂ ਦਾ ਬੱਚਾ ਚੁੱਕਿਆ ਸੀ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਤੇ ਉਸ ਪਰਿਵਾਰ ਨੂੰ ਵੀ ਤਸੱਲੀ ਹੋ ਜੂ। ਜੇ ਉਹਨਾਂ ਦਾ ਮੁੰਡਾ ਸਹੀ ਮਾਰਿਆ ਗਿਆ ਜਾਂ ਆਪਾਂ ਇਹ ਕਹਿ ਲਈਏ ਐਨਕਾਊਂਟਰ ਕੀਤਾ ਗਿਆ, ਤੇ ਉਹਨਾਂ ਨੂੰ ਵੀ ਜਿਹੜਾ ਦਿਲਾਸਾ ਆ ਜੂ ਕਿ ਭਾਈ ਇਹਨੇ ਮਾੜਾ ਕੰਮ ਕੀਤਾ ਸੀ। ਜੇਕਰ ਉਹਨਾਂ ਦਾ ਮੁੰਡਾ ਫੇਕ ਐਨਕਾਊਂਟਰ ਕੀਤਾ ਗਿਆ ਤੇ ਫਿਰ ਸਾਰੇ ਦੇ ਸਾਰੇ ਪੁਲਿਸ ਵਾਲੇ ਟੰਗੇ ਜਾਣਗੇ।
ਇਹ ਵੱਡਾ ਸਵਾਲ ਆ। ਇਹਨਾਂ ਉੱਤੇ ਕਰਨਲ ਪਰਿਵਾਰ ਨੂੰ ਉਸ ਪਰਿਵਾਰ ਦੇ ਨਾਲ ਰਾਬਤਾ ਕਰਨਾ ਚਾਹੀਦਾ, ਕਿਉਂਕਿ ਕਰਨਲ ਪਰਿਵਾਰ ਦੇ ਤਾਰਾਂ ਹੀ ਉੱਥੇ ਜੁੜੀਆਂ ਨੇ। ਉਹ ਦੱਸਦੇ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਐਨਕਾਊਂਟਰ ਕਰਕੇ ਆਏ ਆ, ਤੇ ਬਾਅਦ ਦੇ ਵਿੱਚ ਫਿਰ ਉਸ ਕਰਨਲ ਬਾਠ ਨੂੰ ਤੇ ਉਹਦੇ ਮੁੰਡੇ ਅੰਗਦ ਬਾਠ ਨੂੰ ਕੁੱਟਿਆ ਜਾਂਦਾ ਤੇ ਫਿਰ ਉਹ ਤੁਹਾਡੇ ਸਾਹਮਣੇ ਸਾਰੀ ਸਟੋਰੀ ਜਿਹੜੀ ਕਿ ਤੁਸੀਂ ਵੀਹ ਬਾਈ ਦਿਨਾਂ ਤੋਂ ਜਿਹੜੀ ਇਸ ਆਪਾਂ ਲੱਗੇ ਹੋਏ ਆ ਸਾਰੇ ਮੀਡੀਆ। ਜੇਕਰ ਉਸ ਜਸਪ੍ਰੀਤ ਦਾ ਪਰਿਵਾਰ ਕਰਨਲ ਪਰਿਵਾਰ ਦੇ ਨਾਲ ਮਿਲ ਕੇ ਜਾਂ ਸੀਬੀਆਈ ਦੀ ਇਨਕੁਆਰੀ ਫਾਈਲ ਕਰਦਾਗਾ, ਇਨਕੁਆਰੀ ਮੰਗੇ ਸੀਬੀਆਈ ਦੀ ਸਿਰਫ, ਚਾਹੇ ਉਹਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ, ਜੇਕਰ ਇਹ ਪਰਿਵਾਰ ਅੱਜ ਤੋਂ ਹੀ ਤਹੱਈਆ ਕਰ ਲਵੇ ਤਾਂ ਉਹਨਾਂ ਨੂੰ ਵੀ ਜਿਹੜਾ ਉਸ ਆਪਣੇ ਬੱਚੇ ਦਾ ਇਨਸਾਫ ਮਿਲ ਸਕਦਾ ਤੇ ਦੋਸ਼ੀ ਪੁਲਿਸ ਵਾਲੇ ਨੇ ਜਿਹੜੇ ਫਾਹੇ ਟੰਗੇ ਜਾ ਸਕਦੇ ਨੇ, ਜਿਹੜੇ ਕਿ ਜਿਨ੍ਹਾਂ ਨੂੰ ਦਸ ਲੱਖ ਤੇ ਡੀ ਡੀਐਸਪੀ ਦੀਆਂ ਜਿਹੜੀਆਂ ਫੀਤੀਆਂ ਨੇ ਜਿਹੜੀਆਂ ਉਹ ਲੱਗਣੀਆਂ ਨੇ ਅਜੇ, ਜੋ ਲੱਗਣ ਤੋਂ ਪਹਿਲਾਂ ਹੀ ਜਿਹੜਾ ਪਰਿਵਾਰ ਆ ਉਹ ਸੁਪਰੀਮ ਕੋਰਟ ਚੱਲਿਆ ਜਾਵੇ, ਹਾਈ ਕੋਰਟ ਚੱਲਿਆ ਜਾਵੇ, ਸੀਬੀਆਈ ਦੀ ਮੰਗ ਕਰੇ, ਤਾਂ ਫਿਰ ਵੱਡੇ ਖੁਲਾਸੇ ਹੋਣਗੇ। ਤਾਂ ਫਿਰ ਦੇਖਦੇ ਹਾਂ ਕਿ ਕੀ ਕੁਝ ਨਿਕਲਦਾ ਗਾ। ਜਿਸ ਤਰ੍ਹਾਂ ਹੁਣ ਉਮਰਾ ਨੰਗਲ S S S I T ਬਣਾਈ ਸੀ, ਜਿਵੇਂ ਸਿੱਟ ਬਣਾਈ ਸੀ, ਉਦੋਂ ਡੀਜੀਪੀ ਸੁਮੇਧ ਸੈਣੀ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਆਪਣੇ ਬੰਦਿਆਂ ਨੂੰ ਕਿਵੇਂ ਬਚਾਉਂਦਾ ਰਿਹਾ ਤੇ ਆਪ ਕਿਵੇਂ ਬਚਦਾ ਰਿਹਾ। ਇਸੇ ਕਰਕੇ ਜਿਹੜਾ ਹੁਣ ਉਮਰਾ ਨੰਗਲ ਆਈਜੀ ਅਤੇ ਇੱਕ ਡੀਐਸਪੀ, ਇੱਕ ਏਐਸਆਈ ਨੂੰ ਜਿਹੜੀ ਹੁਣ ਸਜ਼ਾ ਹੋਣੀ ਆ, ਲਗਭਗ ਤੈਅ ਹੋ ਚੁੱਕਿਆ ਹੈਗਾ ਮਾਮਲਾ, ਥੋੜੇ ਟਾਈਮ ਦਾ ਹੀ ਕੰਮ ਰਹਿ ਗਿਆ। ਇਸ ਤਰ੍ਹਾਂ ਜਿਹੜੇ ਪਹਿਲਾਂ ਵੀ ਤੁਸੀਂ ਦੇਖਿਆ ਕਿ ਸੀਬੀਆਈ ਨੇ ਬੜੇ ਬੜੇ ਅਫਸਰ ਨੇ ਜਿਹੜੇ ਕਿ ਉਹ ਟੰਗੇ ਨੇ ਵੀਹ ਵੀਹ ਸਾਲੀ ਨੂੰ, ਜਿਹੜੇ ਰਿਟਾਇਰ ਹੋ ਗਏ ਸੀ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਉਸ ਪਰਿਵਾਰ ਨੂੰ ਅੱਗੇ ਆਉਣਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਕੀ ਲੱਗਦਾ ਕਿ ਕਰਨਲ ਪਰਿਵਾਰ ਨੂੰ ਕਿੰਨਾ ਕੁ ਜਿਹੜਾ ਇਸ ਦੇ ਵਿੱਚ ਇਨਸਾਫ ਮਿਲ ਸਕਦਾਗਾ? ਬੇਸ਼ੱਕ ਇਹ ਤਾਂ ਲੱਗਦਾ ਕਿ ਇਨਸਾਫ ਮਿਲੂਗਾ, ਕਿਉਂਕਿ ਜਿਹੜਾ ਇਹ ਹਾਈ ਕੋਰਟ ਦੀ ਦੇਖ ਰੇਖ ਹੇਠਾਂ ਹੋਊ ਸਾਰਾ ਕੰਮ। ਜਿਹੜੀ ਇਹ ਸਿੱਟ ਬਣੂਗੀ, ਇਹ ਹਾਈ ਕੋਰਟ ਦੇ ਜਿਹੜੀ ਸਾਰੀ ਦੇਖ ਰੇਖ ਹੋਊਗੀ, ਇਹਦੇ ਵਿੱਚ ਇਨਸਾਫ ਜ਼ਰੂਰ ਮਿਲੂਗਾ। ਪਰ ਜਿਹੜਾ ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਰਹਿ ਗਿਆ, ਪਰ ਉਹ ਉੱਥੇ ਦਾ ਉੱਥੇ ਰਹਿ ਗਿਆ, ਜਿਹੜਾ ਕਿ ਫੇਕ ਐਨਕਾਊਂਟਰ ਵਾਲਾ ਉਹ ਸਵਾਲ ਇਹਦੇ ਵਿੱਚ ਨਹੀਂ ਆ ਸਕਦਾ, ਕਿਉਂਕਿ ਪੁਲਿਸ ਜਿਹੜੀ ਜਾਂਚ ਕਰੂ ਸਿਰਫ ਕਰਨਲ ਪਰਿਵਾਰ ਨੂੰ ਕੁੱਟਣ ਦੇ ਮਾਮਲੇ ਵਿੱਚ ਜਾਂਚ ਕਰੂਗੀ, ਨਾ ਕਿ ਸੀਬੀਆਈ ਵਾਂਗ ਜਾਂਚ ਕਰੇਗੀ। ਤੁਸੀਂ ਦੱਸਣਾ ਕਿ ਕਿੰਨਾ ਕੁ ਇਹਦੇ ਵਿੱਚ ਇਨਸਾਫ ਮਿਲ ਸਕਦਾਗਾ। ਇਨਸਾਫ ਮਿਲਣਾ ਵੀ ਚਾਹੀਦਾ। ਹਾਈ ਕੋਰਟ ਦਾ ਫੈਸਲਾ, ਜੇ ਹਾਈ ਕੋਰਟ ਤੋਂ ਵੀ ਉੱਪਰ ਜਾ ਕੇ ਇਹ ਗੱਲ ਕਰਦੇ ਤਾਂ ਬਹੁਤ ਮੰਦਭਾਗਾ ਹੋਵੇਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।